ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ akali dal ਦੇ ਪ੍ਰਧਾਨ ਵਜੋਂ sukhbir badal ਦੀ ਚੋਣ ਹੋਈ। ਇੱਕ ਸੌ ਸਤਾਰਾਂ ਹਲਕਿਆਂ ਚੋਂ, ਵਿਧਾਨ ਸਭਾ ਹਲਕਿਆਂ ਚੋਂ ਪੰਜ ਸੌ ਸਤਾਹਠ ਜਿਹੜੇ ਡੈਲੀਗੇਟਸ ਹੈ, ਉਹਨਾਂ ਨੇ ਸਰਬਸਹਿਮਤੀ ਦੇ ਨਾਲ sukhbir badal ਨੂੰ ਚੁਣ ਲਿਆ। ਹੁਣ sukhbir badal ਨੇ ਪ੍ਰਧਾਨ ਬਣਦਿਆਂ ਹੀ ਵਰਕਰਜ਼ ਨੂੰ ਇੱਕ ਸੁਨੇਹਾ ਲਾਇਆ। ਉਹਨਾਂ ਨੇ ਕਿਹਾ ਵੀ ਕੱਲ ਤੇਰਾਂ ਅਪ੍ਰੈਲ ਵਾਲੇ ਦਿਨ ਜਦੋਂ ਦਮਦਮਾ ਸਾਹਿਬ ਵਿਖੇ ਇੱਕ ਕਾਨਫਰੰਸ ਰੱਖੀ ਗਈ ਆ, ਇੱਕ ਰੈਲੀ ਦੇ ਰੂਪ ਵਿੱਚ, ਉੱਥੇ ਜਦੋਂ ਉਹ ਸੰਬੋਧਨ ਕਰਨਗੇ ਤੇ ਕਹਿੰਦੇ ਵੀਹ ਸੌ ਸਤਾਈ ਜਿਹੜੇ ਵਿਧਾਨ ਸਭਾ ਚੋਣਾਂ punjab 'ਚ ਹੋਣੀਆਂ, ਉਹਦੀ ਪਹਿਲੀ ਜੰਗ ਦੀ ਸ਼ੁਰੂਆਤ ਜਿਹੜੀ ਹੈ ਉਹ ਕੱਲ ਕੀਤੀ ਜਾਏਗੀ। ਹੁਣ ਡੱਲਾ ਸਾਹਿਬ, ਇੱਕ ਤੇ sukhbir badal ਦੀ ਪ੍ਰਧਾਨਗੀ ਤੇ ਇਹਦੇ ਨਾਲ ਹੀ ਪੰਜ ਮੈਂਬਰੀ ਕਮੇਟੀ ਦੀ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ, ਇਹਦੇ ਉੱਤੇ ਤੁਹਾਡੀ ਟਿੱਪਣੀ ਚਾਹੁੰਦੇ ਆ ਵੀ sukhbir badal ਹੁਣ ਪੂਰੇ ਐਕਟਿਵ ਫਾਰਮ 'ਚ ਨਜ਼ਰ ਆ ਰਹੇ ਆ, ਬਿਕਰਮ ਮਜੀਠੀਆ ਐਕਟਿਵ ਨੇ ਤੇ ਨਾਲ ਦੀ ਨਾਲ ਹੁਣ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹ ਵੀ ਜਿੱਦਾਂ ਭਰਤੀ ਕਰ ਰਹੀ ਆ, ਉਹਨਾਂ ਦੀ ਅਗਲੀ ਰਣਨੀਤੀ ਕੀ ਰਹੇਗੀ? ਜੀ ਡੱਲਾ ਸਾਹਿਬ।
ਦੇਖੋ, ਲਗਭਗ ਉਮੀਦ ਸੀ ਕਿ sukhbir badal ਹੀ ਨਵੇਂ ਸਿਰੇ ਤੋਂ ਪ੍ਰਧਾਨ ਬਣਨਗੇ। sukhbir badal ਪ੍ਰਧਾਨ ਬਣ ਗਏ, ਪਰ ਜਿਹੜਾ ਐਲਾਨ ਕੀਤਾ ਹੈ ਕਿ ਕੱਲ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਵਿਸਾਖੀ ਵਾਲੇ ਦਿਨ ਨਵੀਂ ਸਿਆਸੀ ਜੰਗ ਕਹਿ ਲਓ ਜਾਂ ਇੱਕ ਸਿਆਸੀ ਉਦੇਸ਼ ਦੀ ਪੂਰਤੀ ਲਈ ਲੜਾਈ ਸ਼ੁਰੂ ਹੋਣੀ ਹੈ, ਮੈਨੂੰ ਇਹ ਲੱਗਦਾ ਹੈ ਸੰਦੀਪ ਜੀ ਕਿ sukhbir singh badal ਅੱਗੇ ਦੋ ਦਸੰਬਰ ਤੋਂ ਪਹਿਲਾਂ ਜਿਹੜੀਆਂ ਚੁਣੌਤੀਆਂ ਸੀ, ਚੁਣੌਤੀਆਂ ਉਹਦੇ ਨਾਲੋਂ ਜ਼ਿਆਦਾ ਹੋ ਗਈਆਂ। ਪਹਿਲਾਂ ਤਾਂ ਚੁਣੌਤੀਆਂ ਇਹੀ ਸੀ ਕਿ ਗੁਰਮੀਤ ਸਿੰਘ ਰਾਮ ਰਹੀਮ ਨੂੰ ਮਾਫੀ ਦਾ ਮਸਲਾ ਸੀ ਜਾਂ ਬੇਅਦਬੀ ਦੇ ਮਾਮ ਬੇਅਦਬੀਆਂ ਦੇ ਮਾਮਲੇ ਤੇ ਜੋ ਕੁਝ ਉਹਨਾਂ ਨੇ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਸਵੀਕਾਰ ਕੀਤਾ ਉਹ ਗੱਲਾਂ ਸੀ। ਭਾਵੇਂ ਉਹਨਾਂ ਦੇ ਇਹ ਬਿਆਨ ਸੀ ਕਿ ਮੈਂ ਤਾਂ ਸਭ ਕੁਝ ਆਪਣੀ ਝੋਲੀ ਪਵਾ ਲਿਆ, ਪਰ ਹੁਣ sukhbir singh badal ਅੱਗੇ ਜਿਹੜੀ ਵੱਡੀ ਚੁਣੌਤੀ ਹੈ, ਸਭ ਤੋਂ ਵੱਡੀ ਚੁਣੌਤੀ ਹੈ, ਉਹ ਇਹ ਹੈ ਕਿ sukhbir singh badal ਆਪਣੇ ਆਪ ਨੂੰ ਪੰਥਕ ਹਲਕਿਆਂ ਦੇ ਵਿੱਚ ਮਕਬੂਲ ਕਰਾ ਸਕਣਗੇ। sukhbir singh badal ਦੀ ਛਵੀ ਇੱਕ ਪੰਥਕ ਲੀਡਰ ਦੇ ਤੌਰ ਤੇ ਉੱਭਰ ਸਕੇਗੀ, ਕਿਉਂਕਿ ਪ੍ਰਕਾਸ਼ ਸਿੰਘ badal ਨੇ ਬਹੁਤ ਲੰਮਾ ਸਮਾਂ akali ਸਿਆਸਤ ਦੇ ਵਿੱਚ ਆਪਣਾ ਦਬਦਬਾ ਰੱਖਿਆ। ਭਾਵੇਂ sukhbir badal ਜ਼ਿਆਦਾ ਸਮੇਂ ਲਈ ਪ੍ਰਧਾਨ ਹੈ, ਪ੍ਰਕਾਸ਼ ਸਿੰਘ badal ਤਾਂ ਦੋ ਹਜ਼ਾਰ ਅੱਠ ਦੇ ਵਿੱਚ, ਦੋ ਹਜ਼ਾਰ ਅੱਠ ਤੋਂ ਪਹਿਲਾਂ ਉਹਨਾਂ ਨੇ ਤਾਂ ਪ੍ਰਧਾਨਗੀ ਛੱਡਤੀ, ਸੋ ਦੋ ਹਜ਼ਾਰ ਅੱਠ ਤੋਂ ਬਾਅਦ ਲਗਾਤਾਰ sukhbir badal ਹੀ ਪ੍ਰਧਾਨ ਬਣੇ ਆ ਰਹੇ ਨੇ। ਆ ਸਾਲ ਕੁ, ਮੇਰਾ ਖਿਆਲ ਸਾਲ ਵੀ ਨਹੀਂ, ਪੰਜ ਛੇ ਮਹੀਨੇ ਨਵੰਬਰ ਜਾਂ ਦਸੰਬਰ 'ਚ ਉਹਨਾਂ ਨੇ ਅਸਤੀਫਾ ਦਿੱਤਾ ਸੀ, ਨਵੰਬਰ 'ਚ ਸ਼ਾਇਦ।
ਇਹਦਾ ਮਤਲਬ ਹੈ ਪ੍ਰਕਾਸ਼ ਸਿੰਘ ਬਾਦਲ ਦਾ ਚਿਹਰਾ ਤਾਂ ਪੰਥਕ ਚਿਹਰਾ ਸੀ, ਕਿ sukhbir singh badal ਦਾ ਚਿਹਰਾ, ਉਹਨਾਂ ਦਾ ਕਿਰਦਾਰ, ਹਾਲਾਂਕਿ ਹੁਣ ਤਾਂ ਦਾੜ੍ਹੀ ਪ੍ਰਕਾਸ਼ ਕਰਕੇ ਰੱਖਦੇ ਨੇ sukhbir singh badal, ਕਿਸੇ ਵੇਲੇ ਤਾਂ ਇਹੀ ਸਵਾਲ ਹੁੰਦੇ ਸੀ, ਫਿਰ ਅੰਮ੍ਰਿਤ ਵੀ ਛਕਿਆ sukhbir singh badal ਉਹਨਾਂ ਨੇ, ਪਰ ਅੱਜ ਵੀ sukhbir singh badal ਦੀ ਜਿਹੜੀ ਛਵੀ ਹੈ ਉਹ ਇੱਕ ਪੰਥਕ ਲੀਡਰ ਦੇ ਤੌਰ ਤੇ ਨਹੀਂ ਹੈ। sukhbir badal ਦੀ ਛਵੀ ਜਦ ਤੱਕ ਪੰਥਕ ਲੀਡਰ ਦੇ ਤੌਰ ਤੇ ਨਹੀਂ ਬਣਦੀ, ਤਦ ਤੱਕ punjab ਦੇ ਵਿੱਚ ਉਹ ਪੰਥਕ ਏਜੰਡੇ ਤੇ ਵੋਟਾਂ ਲੈ ਸਕਣਗੇ, ਇਹ ਮੈਨੂੰ ਔਖਾ ਲੱਗਦਾ ਹੈ। ਹੁਣ ਸਵਾਲ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਬਹੁਤ ਸਾਰੇ ਉਸ ਪਾਸੇ ਲੀਡਰ ਨੇ, ਜੇ ਅਸੀਂ ਵਿਰੋਧੀ ਧਿਰਾਂ 'ਚ ਕਹੀਏ ਜਾਂ ਬਾਗੀਆਂ 'ਚ ਕਹਿ ਦਈਏ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ giani harpreet singh ਦੀ ਗੱਲ ਕਰ ਲਈਏ, ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਰਹੇ ਨੇ। ਸੋ ਉਧਰ ਪੰਥਕ ਚਿਹਰਿਆਂ ਦੀ ਭਰਮਾਰ ਹੈ। ਔਰ ਜਦੋਂ ਅਸੀਂ ਹੁਣ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇਖਦੇ ਹਾਂ, ਕਿਉਂਕਿ ਸਵਾਲ ਇਹ ਬਣ ਗਿਆ, ਇਸ ਤਰ੍ਹਾਂ ਨਾਲ ਸਵਾਲ ਖੜਾ ਹੋ ਗਿਆ ਕਿ shiromani akali dal ਪਿਛਲੇ ਕੁਝ ਸਮੇਂ ਤੋਂ ਪੰਜ ਮੈਂਬਰੀ ਕਮੇਟੀ ਤੇ ਵੀ ਸਵਾਲ ਚੱਕ ਰਹੀ ਹੈ, ਸੱਤ ਮੈਂਬਰੀ ਕਮੇਟੀ ਤੇ ਇਹ ਕਿਹਾ ਜਾ ਰਿਹਾ ਹੈ ਕਿ ਪੰਜ ਮੈਂਬਰੀ ਕਮੇਟੀ ਕਿਹਨੇ ਬਣਾਈ ਹੈ ਜੀ, ਜਦ ਕਿ ਸੱਤ ਮੈਂਬਰੀ ਕਮੇਟੀ ਹੁਕਮਨਾਮਾ ਹੈ। ਅਗਰ ਸੱਤ ਮੈਂਬਰੀ ਕਮੇਟੀ ਚੋਂ giani ਆਪਣੇ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ, ਅਗਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਅਸਤੀਫਾ ਦੇ ਗਏ, ਇਹਦਾ ਮਤਲਬ ਇਹ ਨਹੀਂ ਹੋ ਗਿਆ ਕਿ ਪੰਜ ਮੈਂਬਰੀ ਕਮੇਟੀ ਕਿਹਨੇ ਬਣਾਈ ਹੈ। ਅਸਲ 'ਚ ਸੱਤ ਮੈਂਬਰੀ ਕਮੇਟੀ ਇੱਕ ਹੁਕਮਨਾਮਾ ਹੈ। ਸੰਦੀਪ ਜੀ, ਮੇਰੀ ਨਜ਼ਰ 'ਚ ਸੱਤ ਮੈਂਬਰੀ ਕਮੇਟੀ ਇੱਕ ਹੁਕਮਨਾਮੇ ਦਾ ਹਿੱਸਾ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਔਰ ਅਗਰ ਦੋ ਮੈਂਬਰ ਅਸਤੀਫਾ ਦੇ ਗਏ ਤਾਂ ਪਹਿਲੀ ਗੱਲ ਹੈ shiromani akali dal ਨੇ ਕਦੇ ਹਰਜਿੰਦਰ ਸਿੰਘ ਧਾਮੀ ਤੇ ਇਹ ਸਵਾਲ ਨਹੀਂ ਚੱਕਿਆ, ਜਿਹੜਾ ਪ੍ਰਧਾਨ ਸੀ ਐਸਜੀਪੀਸੀ ਦਾ, ਕਿ ਤੁਸੀਂ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਕਿਉਂ ਦਿੱਤਾ। ਅਗਰ shiromani akali dal ਆਪਣਾ ਚਿਹਰਾ ਮੋਹਰਾ ਪੰਥਕ ਰੱਖਦਾ ਤਾਂ shiromani akali dal ਦਾ ਪ੍ਰਧਾਨ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਇਹ ਪੁੱਛ ਸਕਦਾ ਸੀ ਕਿ ਤੁਸੀਂ ਅਸਤੀਫਾ ਕਿਉਂ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਚੋਂ। ਇਹ ਨਹੀਂ ਹੋਇਆ, ਬਲਕਿ ਜਦੋਂ ਐਸਜੀਪੀਸੀ ਤੋਂ ਵੀ ਅਸਤੀਫਾ ਦੇ ਦਿੰਦਾ ਹਰਜਿੰਦਰ ਸਿੰਘ ਧਾਮੀ, ਤੇ akali dal ਦਾ ਸੀਨੀਅਰ ਲੀਡਰ ਜਿਹੜਾ ਹੁਣ ਪ੍ਰਧਾਨ ਬਣ ਗਿਆ, ਜਾਂ ਉਸ ਵੇਲੇ ਦਾ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ।
ਵੈਸੇ ਵੈਸੇ ਡੱਲਾ ਸਾਹਿਬ, ਅੱਜ ਹਰਜਿੰਦਰ ਸਿੰਘ ਧਾਮੀ ਗੈਰ ਹਾਜ਼ਰ ਰਹੇ ਇਸ ਇਕੱਠ ਦੇ ਵਿੱਚ।
ਦੇਖੋ ਹੁਣ ਸਵਾਲ ਜਿਸ ਤਰ੍ਹਾਂ ਨਾਲ ਅੱਜ ਬਿਕਰਮ ਮਜੀਠੀਆ ਨੇ ਸਵਾਲ ਖੜੇ ਕੀਤੇ, ਮੈਂ ਬੜਾ ਹੈਰਾਨ ਹੋਇਆ। ਬਿਕਰਮ ਮਜੀਠੀਏ ਨੇ ਆਪਣਾ ਸਟੈਂਡ ਅੱਜ ਫੇਰ ਬਦਲ ਲਿਆ। ਅੱਜ ਬਿਕਰਮ ਸਿੰਘ ਮਜੀਠੀਆ ਕਹਿੰਦਾ ਪੰਜ ਮੈਂਬਰੀ ਕਮੇਟੀ ਕਿਹਨੇ ਬਣਾਈ?
ਤੁਸੀਂ ਦੇਖੋ, ਬਿਕਰਮ ਮਜੀਠੀਆ ਵੀ ਅੱਜ ਪੰਜ ਮੈਂਬਰੀ ਕਮੇਟੀ ਤੇ ਸਵਾਲ ਚੱਕ ਰਿਹਾ ਹੈ। ਕੁਝ ਸਮਾਂ ਪਹਿਲਾਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਕਿ ਜਥੇਦਾਰ ਸਾਹਿਬਾਨਾਂ ਨੂੰ ਹਟਾਉਣਾ ਉਹ ਮੰਦਭਾਗਾ ਸੀ। ਬਿਕਰਮ ਮਜੀਠੀਆ ਨੇ ਵੀ ਕਿਤੇ ਨਾ ਕਿਤੇ ਸਟੈਂਡ ਬਦਲਿਆ ਔਰ ਹਰਜਿੰਦਰ ਸਿੰਘ ਧਾਮੀ ਨੂੰ ਕਿਸੇ ਅਕਾਲੀ ਦਲ ਦੇ ਲੀਡਰ ਨੇ ਨਹੀਂ ਕਿਹਾ ਕਿ ਜੇ ਤੁਸੀਂ ਅਸਤੀਫਾ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਤੇ ਵਾਪਸ ਲਿਆ ਤੇ ਤੁਸੀਂ ਸੱਤ ਮੈਂਬਰੀ ਕਮੇਟੀ ਦੇ ਵਿੱਚ, ਜਿਵੇਂ giani raghubir singh ਉਹਨਾਂ ਨੇ ਉਹਨਾਂ ਨੂੰ ਕਿਹਾ ਕਈ ਵਾਰ ਕਿ ਜਥੇਦਾਰ ਧਾਮੀ ਸਾਹਿਬ ਨੂੰ ਸੇਵਾ ਸੰਭਾਲਣੀ ਚਾਹੀਦੀ ਹੈ, ਸੱਤ ਮੈਂਬਰੀ ਕਮੇਟੀ 'ਚ ਵੀ ਉਹਨਾਂ ਨੂੰ ਆਉਣਾ ਚਾਹੀਦਾ ਹੈ। ਇਹਦਾ ਮਤਲਬ ਹੈ ਕਿ ਪੰਥਕ ਕੌਣ ਹੈ ਸੰਦੀਪ ਜੀ, ਪੰਥਕ ਕੌਣ ਹੈ? ਕੀ ਸਿਰਫ ਅਕਾਲੀ ਦਲ ਦਾ ਲੀਡਰ ਹੋਣਾ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਪੰਥਕ ਹੋਗੇ? shiromani akali dal ਪੰਥਕ ਪਾਰਟੀ ਹੈ, ਪਰ ਜਿਹੜੇ ਅਗਵਾਈ ਕਰਨ ਵਾਲੇ ਲੋਕ ਨੇ, ਕੀ ਉਹ ਪੰਥਕ ਨੇ? ਕੀ ਪੰਥਕ ਲੋਕ ਸਿੱਖ ਜਿਹੜੇ ਸਵੇਰੇ ਸ਼ਾਮ ਗੁਰੂ ਦੀ ਹਾਜ਼ਰੀ 'ਚ ਬੈਠਦੇ ਨੇ, ਪਾਠ ਪੂਜਾ ਵਾਲੇ ਨੇ, ਨਿਤਨੇਮ ਵਾਲੇ ਨੇ, ਕਿ ਉਹ shiromani akali dal ਦੀ ਲੀਡਰਸ਼ਿਪ ਨੂੰ ਪੰਥਕ ਮੰਨਣਗੇ? ਸੋ ਜਿਹੜੀ ਗੱਲ ਹੈ ਨਾ ਵੀ ਵਿਸਾਖੀ ਤੇ ਦਮਦਮਾ ਦਮਦਮਾ ਸਾਹਿਬ ਵਿਖੇ ਅਸੀਂ ਸਤਾਈ ਦੇ ਲਈ ਲੜਾਈ ਆਰੰਭਾਂਗੇ, ਲੜਾਈ ਤਾਂ ਇਹ ਆਰੰਭਣੀ ਚਾਹੀਦੀ, ਸਾਨੂੰ ਪੰਥਕ ਲੋਕ ਪ੍ਰਵਾਨ ਕਰਨ।
ਇੱਕ ਸਵਾਲ ਹੋਰ ਆ ਡੱਲਾ ਡੱਲਾ ਸਾਹਿਬ, ਇੱਕ ਸਵਾਲ ਹੈ ਇੱਥੇ ਕਿ ਸਤਾਈ ਦੀ ਲੜਾਈ ਦਾ ਆਗਾਜ਼ sukhbir badal ਹੋਣਾ ਨੇ ਕਹਿ ਦਿੱਤਾ ਕਿ ਕੱਲ੍ਹ ਨੂੰ ਇਕੱਠੇ ਹੋਵੋ ਉੱਥੇ, ਆਪਾਂ ਸਤਾਈ ਦੀ ਜਿਹੜੀ ਜੰਗ ਆ ਉਹ ਸ਼ੁਰੂ ਕਰੀਏ, ਲੋਕਾਂ ਨੂੰ ਮਿਲਣਾ ਸ਼ੁਰੂ ਕਰੀਏ, ਆਪਣਾ ਏਜੰਡਾ ਸੰਗਤ ਤੱਕ ਜਾਂ ਜਨਤਾ ਤੱਕ ਲੈ ਕੇ ਜਾਈਏ। ਪਰ ਡੱਲਾ ਸਾਹਿਬ, ਸਵਾਲ ਇੱਥੇ ਇਹ ਹੈ ਵੀ ਹੁਣ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਹੈ ਇਹ ਭਾਜਪਾ ਦੇ ਨਾਲ ਮਿਲ ਕੇ ਚੋਣ ਲੜਦਾ ਸੀ। ਆਪਾਂ ਗੱਲ ਭਾਜਪਾ ਦੀ ਨਹੀਂ ਕਰਦੇ, ਜਦੋਂ ਉਹ ਸਾਡੇ ਨਾਲ ਕਿਸੇ ਵੀ ਸਫ਼ਰ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ ਇੱਕ ਭਾਈਵਾਲ ਹੁੰਦਾ ਤਾਂ ਜ਼ਿੰਮੇਵਾਰੀ ਵੰਡੀ ਜਾਂਦੀ ਹੈ। ਹੁਣ ਇੱਕ ਪਾਸੇ ਅਕਾਲੀ ਦਲ ਅੱਡ ਹੈ, ਭਾਜਪਾ ਅੱਡ ਹੈ। ਅਕਾਲੀ ਦਲ ਦੇ ਉੱਤੇ ਤੇ ਵੈਸੇ ਹੀ ਜਿਹੜਾ ਉਹ ਜ਼ਿੰਮੇਵਾਰੀ ਵੱਧ ਗਈ ਆ। ਹੁਣ ਇਹਨਾਂ ਨੇ ਚੋਣ ਜਿਹੜੀ ਆ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਫਿਲਹਾਲ ਜੋ ਲੱਗਦਾ ਇਕੱਲਿਆਂ ਨੇ ਲੜਨੀ ਹੈ, ਤੇ ਇਹਨੂੰ ਕਿਵੇਂ ਮੈਨੇਜ ਕੀਤਾ ਜਾਏਗਾ? ਹਾਲਾਂ ਜੰਗ ਦਾ ਆਗਾਜ਼ ਹੋ ਗਿਆ ਹੋਇਆ, ਕਰ ਦਿੱਤਾ sukhbir badal ਨੇ, ਪਰ ਹੁਣ ਇਹਨਾਂ ਨੂੰ ਇਸ ਇੱਕ ਸੌ ਸਤਾਰਾਂ ਹਲਕੇ ਇਕੱਲਿਆਂ ਨੂੰ ਕੇਟਰ ਕਰਨੇ ਪੈਣੇ ਆ।
ਦੇਖੋ, ਇਹ ਤੁਸੀਂ ਬਹੁਤ ਮਹੱਤਵਪੂਰਨ, ਤੁਸੀਂ ਵੀਹ ਸੌ ਸਤਾਈ ਤੋਂ ਪਹਿਲਾਂ ਸਿੱਖ ਰਾਜਨੀਤੀ ਦਾ ਸਭ ਤੋਂ ਅਹਿਮ ਸਵਾਲ ਪੁੱਛਿਆ ਅੱਜ ਸੰਦੀਪ ਜੀ। shiromani akali dal sukhbir singh badal ਵਾਲੇ ਇਹ ਇੱਕ ਸੌ ਸਤਾਰਾਂ ਹਲਕਿਆਂ ਤੇ ਜਦੋਂ ਆਪਣੇ ਉਮੀਦਵਾਰ ਖੜੇ ਕਰਨਗੇ ਤੇ ਜਿਹੜੇ punjab ਦੇ ਸਿੱਖ ਨੇ, punjab ਦੇ ਸਿੱਖਾਂ ਨੇ bhagwant mann ਨੂੰ, ਆਮ ਆਦਮੀ ਪਾਰਟੀ ਨੂੰ ਸਰਕਾਰ ਬਣਾ ਕੇ ਦਿੱਤੀ, ਉਹਦੇ ਚ ਸਿੱਖਾਂ ਨੂੰ punjab ਦੇ ਵਿੱਚ ਬਹੁ ਗਿਣਤੀ ਨੇ ਸਿੱਖ। ਜੇ punjab 'ਚ ਕੋਈ ਵੀ ਪਾਰਟੀ ਦੀ ਸਰਕਾਰ ਬਣਦੀ ਹੈ, ਜੇ ਬਾਨਵੇਂ ਸੀਟਾਂ ਭਗਵੰਤ ਸਿੰਘ ਮਾਨ ਨੂੰ ਆਈਆਂ ਨੇ, ਉਹ ਸਿੱਖਾਂ ਕਰਕੇ ਆਈਆਂ ਨੇ, ਇਹ ਗੱਲ ਯਾਦ ਰੱਖੋ। ਸਿੱਖ ਵੋਟਰ ਨੂੰ ਤੁਸੀਂ punjab ਦੀ ਸਿਆਸਤ 'ਚੋਂ ਮਨਫੀ ਨਹੀਂ ਕਰ ਸਕਦੇ।
ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਸਿੱਖ ਵੋਟਰਾਂ ਕਰਕੇ ਬਣੀ ਹੈ, ਤੇ punjab ਦੇ ਸਿੱਖ ਵੋਟਰਾਂ ਨੇ ਸਮੇਂ-ਸਮੇਂ ਤੇ ਲਹਿਰ ਦੇ ਵਿੱਚ ਹਿੱਸਾ ਪਾਇਆ। ਆਮ ਆਦਮੀ ਪਾਰਟੀ ਦੀ ਲਹਿਰ ਪਿੱਛੇ punjab ਦਾ ਸਿੱਖ ਵੋਟਰ ਸੀ। ਦੋ ਹਜ਼ਾਰ ਚੌਦਾਂ ਪੰਦਰਾਂ ਚ ਚੌਦਾਂ ਚ ਜਦੋਂ ਜਿੱਤੀ ਆਮ ਆਦਮੀ ਪਾਰਟੀ ਚਾਰ ਸੀਟਾਂ, Akali Dal ਦਾ ਕੀ ਹਾਲ ਹੋਇਆ?
ਚਾਰ।
ਫਤਿਹਗੜ੍ਹ ਸਾਹਿਬ ਪੰਥਕ ਹਲਕਾ, ਪੰਥਕ ਹਲਕਾ ਸੀ ਫਤਿਹਗੜ੍ਹ ਸਾਹਿਬ, shiromani Akali Dal ਫਤਿਹਗੜ੍ਹ ਸਾਹਿਬ ਤੋਂ ਹਾਰਿਆ, shiromani Akali Dal ਸੰਗਰੂਰ ਤੋਂ ਹਾਰਿਆ, shiromani Akali Dal ਬਾਦਲਾਂ ਦਾ ਗੜ੍ਹ ਫਰੀਦਕੋਟ ਤੋਂ ਹਾਰਿਆ, shiromani Akali Dal ਚਲੋ ਪਟਿਆਲੇ 'ਚ ਉਹਨਾਂ ਦਾ ਆਧਾਰ ਨਹੀਂ ਸੀ ਜ਼ਿਆਦਾ, ਪਟਿਆਲੇ 'ਚੋਂ ਹਾਰਿਆ ਜਿੱਥੇ ਰਾਜਿਆਂ ਦਾ ਕਿਸੇ ਸਮੇਂ ਦਬਦਬਾ ਰਿਹਾ।
ਬਿਲਕੁਲ ਸਰ। ਪਟਿਆਲੇ ਤੋਂ ਹਾਰੇ।
ਇਹਦਾ ਮਤਲਬ ਕੀ ਹੈ ਕਿ ਜਿਹੜਾ punjab ਦਾ ਸਿੱਖ ਵੋਟਰ ਹੈ ਉਹ ਲਹਿਰ ਉਸਾਰਨੀ ਜਾਣਦਾ ਹੈ।
ਹੂੰ
ਔਰ ਜੋ ਮੇਰੀ ਸਮਝ ਕਹਿੰਦੀ ਹੈ, ਇੱਕ ਤਰੀਕੇ ਨਾਲ ਇਲਜ਼ਾਮ shiromani Akali Dal ਦੀ ਮੌਜੂਦਾ ਲੀਡਰਸ਼ਿਪ ਤੇ ਇਹ ਹੈ ਕਿ ਇਹਨਾਂ ਨੇ ਹੁਕਮਨਾਮੇ ਇਨ ਬਿਨ ਨਹੀਂ ਮੰਨੇ, ਸੱਤ ਮੈਂਬਰੀ ਕਮੇਟੀ ਨਹੀਂ ਪ੍ਰਵਾਨੀ, ਪੰਜ ਮੈਂਬਰੀ ਕਮੇਟੀ ਤੇ ਸਵਾਲ ਚੱਕ ਰਹੇ ਨੇ। ਇਹਦਾ ਮਤਲਬ ਕੀ ਹੈ ਕਿ ਜਿਹੜਾ punjab ਦਾ ਸਿੱਖ ਹੈ, punjab ਦਾ ਸਿੱਖ ਹੁਣ ਸੋਚੂਗਾ ਕਿ ਮੈਂ sukhbir singh badal ਵਾਲੇ ਧੜੇ ਨੂੰ ਵੋਟ ਪਾਵਾਂ Akali Dal ਨੂੰ, ਤੇ ਦੂਜੇ ਪਾਸੇ ਜਿਹੜਾ ਮੈਂ ਮੈਂ ਬਸ ਇੱਕ ਮਿੰਟ ਲਵਾਂਗਾ, ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਮੀਟਿੰਗਾਂ ਦੇ ਵਿੱਚ ਭੀੜ ਆ ਰਹੀ ਹੈ, ਉਹ ਕਿਰਾਏ ਦੀ ਭੀੜ ਨਹੀਂ ਹੈ, ਉਹ ਬੱਸਾਂ ਭੇਜ ਕੇ ਮੰਗਾਈ ਗਈ ਭੀੜ ਨਹੀਂ ਹੈ, ਉਹ ਉਹ ਉਹਨਾਂ ਲੋਕਾਂ ਵੱਲੋਂ ਲਿਆਂਦੀ ਭੀੜ ਨਹੀਂ ਹੈਗੀ ਜਿਨ੍ਹਾਂ ਦੀ ਟਿਕਟ ਕੱਟ ਸਕਦੀ ਹੈ ਜੇ ਭੀੜ ਨਹੀਂ ਉਹ ਇਕੱਠੀ ਕਰਦੇ।
ਬਿਲਕੁਲ ਠੀਕ ਗੱਲ।
ਉੱਥੇ ਕੋਈ ਟਿਕਟ ਕੱਟਣ ਦਾ ਰੌਲਾ ਨਹੀਂ ਹਜੇ। ਇਹਦਾ ਮਤਲਬ ਕੀ ਹੈ ਕਿ ਵੀਹ ਸੌ ਸਤਾਰਾਂ ਤੋਂ ਪਹਿਲਾਂ ਜਿਹੜੇ punjab ਦੇ ਸਿੱਖ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਧ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਆਪਣੇ ਪੰਥਕ ਫੈਸਲੇ ਕਰ ਰਹੇ ਨੇ। ਜਿਹੜੀ ਭੀੜ ਹੈ ਨਾ ਜੀ ਪੰਜ ਮੈਂਬਰੀ ਕਮੇਟੀ ਦੀ, ਸੰਦੀਪ ਜੀ, ਹਰ ਸਿੱਖ ਜਿਹੜਾ ਗੁਰਦੁਆਰਾ ਸਾਹਿਬ ਜਾਂਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦਾ ਹੈ, ਨਿਤਨੇਮੀ ਹੈ, ਉਹ ਪੰਜ ਮੈਂਬਰੀ ਕਮੇਟੀ ਵਾਲੇ ਪਾਸੇ ਇਸ ਕਰਕੇ ਜਾ ਰਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਅਸੀਂ ਉਹਨੂੰ ਮੰਨਣਾ ਹੈ।
ਡੱਲਾ ਸਾਹਿਬ, ਮੇਰਾ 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 ਜਿਹੜਾ ਸਵਾਲ ਹੈ ਨਾ, ਇਹਦੇ ਨਾਲ ਹੀ ਜੁੜਿਆ ਹੋਇਆ। ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਹਰ ਸਿੱਖ ਇਹ ਗੱਲ ਤਸਲੀਮ ਕਰਦਾ ਹੈ ਕਿ ਜਿਹੜਾ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਕੀਤਾ ਗਿਆ ਅਸੀਂ ਉਹਨੂੰ ਮੰਨਦੇ ਹਾਂ, ਪਰ ਅੱਜ ਮੈਂ ਅਰਸ਼ਦੀਪ ਕਲੇਰ ਹੋਣਾ ਨੂੰ ਸੁਣਿਆ, ਉਹਨਾਂ ਨੇ ਪੂਰਾ ਦੋ ਟੁੱਕ ਗੱਲ ਜਿਹੜੀ ਆ ਉਹ ਖਤਮ ਕਰਨ ਦੇ ਲਹਿਜ਼ੇ ਦੇ ਵਿੱਚ ਕਿਹਾ, ਕਹਿੰਦੇ ਦਰਅਸਲ Akali Dal ਦੀ ਭਰਤੀ ਵੀਹ ਜਨਵਰੀ ਨੂੰ ਸ਼ੁਰੂ ਹੋਈ ਸੀ, ਵੀਹ ਫਰਵਰੀ ਨੂੰ ਖਤਮ ਹੋ ਗਈ ਆ। ਇਹ ਜਿਹੜੀ ਭਰਤੀ ਹੋ ਰਹੀ ਆ, ਕਹਿੰਦੇ ਇਹਦੇ ਬਾਰੇ ਸਾਨੂੰ ਨਹੀਂ ਪਤਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਤੇ ਦੂਜੇ ਪਾਸੇ ਇਹੋ ਜਿਹਾ ਬਿਆਨ।
ਦੇਖੋ, ਅਰਸ਼ਦੀਪ ਸਿੰਘ ਕਲੇਰ ਚਲੋ ਬਹੁਤ ਨੌਜਵਾਨ ਨੇ, ਮੈਂ ਬਹੁਤ ਹੀ ਮੇਰੀ ਉਹਨਾਂ ਨਾਲ ਵਾਕਫੀ ਨਹੀਂ, ਮੈਂ ਉਹਨਾਂ ਦੇ ਟੈਲੀਵਿਜ਼ਨਾਂ ਤੇ ਡਿਬੇਟਾਂ ਬਿਆਨ ਸੁਣਦਾ ਰਹਿੰਦਾ, ਤਰਕ ਦਿੰਦੇ ਨੇ। ਪਰ ਸਵਾਲ ਇਹ ਹੈ ਨਾ ਜੀ, ਫੈਸਲਾ ਕਿਹਨੇ ਕਰਨਾ?
ਬਿਲਕੁਲ।
ਪੰਥ ਕੌਣ ਹੈ? ਕਿਸੇ akali dal ਦਾ ਪ੍ਰਧਾਨ ਪੰਥ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ, ਉਹਨੂੰ ਮੰਨਣ ਵਾਲਾ ਜਿਹੜਾ ਸਿੱਖ ਪੰਥ ਹੈ, ਉਹਦੇ ਤੇ ਨਿਰਭਰ ਕਰਦਾ ਹੈ ਸਿੱਖ ਕੌਮ ਤੇ ਕਿ ਉਹ akali dal ਦੀ ਲੀਡਰਸ਼ਿਪ ਦੀ ਗੱਲ ਸੁਣਦਾ, ਜਿਹੜੇ ਕਹਿੰਦੇ ਪੰਜ ਮੈਂਬਰੀ ਕਮੇਟੀ ਤੇ ਸਵਾਲ ਖੜੇ ਕਰਦੇ ਨੇ, ਜਾਂ ਉਹ ਜਥੇਦਾਰ ਸਾਹਿਬ ਦੇ ਹੁਕਮਨਾਮੇ ਨੂੰ ਦਿਲ 'ਚ ਵਸਾ ਕੇ ਬੈਠਾ ਹੈ। ਹੁਣ ਜਿਹੜੀ ਭੀੜ ਹੈ ਪੰਜ ਮੈਂਬਰੀ ਕਮੇਟੀ ਦੀ, ਉਹ ਭੀੜ ਆਪ ਮੁਹਾਰੇ ਹੈ, ਹਰ ਹਲਕੇ 'ਚ ਹੈ, ਹਰ ਹਲਕੇ 'ਚ ਹੈ। ਔਰ ਜਿਹੜੀ ਗੱਲ ਸਤਾਈ ਦੀ ਹੈ ਨਾ ਸੰਦੀਪ ਜੀ, ਸਿੱਖ ਕੌਮ ਨੂੰ ਲਹਿਰ ਉਸਾਰਨੀ ਆਉਂਦੀ ਹੈ। bhagwant mann ਦੀ ਸਰਕਾਰ ਸਿੱਖ ਕੌਮ ਨੇ ਬਣਾਈ ਸੀ, ਅਰਵਿੰਦ ਕੇਜਰੀਵਾਲ ਦਾ ਸਮਰਥਨ ਸਿੱਖ ਕੌਮ ਨੇ ਕੀਤਾ ਸੀ, ਤਾਂ punjab 'ਚ ਚਾਰ ਸੀਟਾਂ ਲੋਕ ਸਭਾ ਦੀਆਂ ਜਿੱਤੇ, ਵਿਰੋਧੀ ਧਿਰ 'ਚ ਆਏ। ਅੱਜ ਸਿੱਖ ਕੌਮ ਅਰਵਿੰਦ ਕੇਜਰੀਵਾਲ ਨੂੰ ਉਸ ਤਰ੍ਹਾਂ ਨਾਲ ਲਹਿਰ ਦੇ ਰੂਪ 'ਚ ਸਮਰਥਨ ਨਹੀਂ ਕਰ ਰਹੀ। ਮੇਰੀ ਗੱਲ ਨੂੰ ਜੋ ਮੈਂ ਮਹਿਸੂਸ ਕਰਦਾ, ਅਰਵਿੰਦ ਕੇਜਰੀਵਾਲ ਨੂੰ ਸਿੱਖ ਕੌਮ ਦਾ ਲਹਿਰ ਦੇ ਰੂਪ 'ਚ ਸਮਰਥਨ ਨਹੀਂ ਹੈ, ਨਾ sukhbir singh badal ਨੂੰ ਲਹਿਰ ਦੇ ਰੂਪ 'ਚ ਸਮਰਥਨ ਹੈ, ਨਾ ਕਾਂਗਰਸ ਨੂੰ ਲਹਿਰ ਦੇ ਰੂਪ 'ਚ ਸਮਰਥਨ ਹੈ। ਅੰਮ੍ਰਿਤਪਾਲ ਨੂੰ ਲਹਿਰ ਦੇ ਰੂਪ 'ਚ ਸਮਰਥਨ ਮਿਲਿਆ ਸੀ, ਉਸ ਤੋਂ ਬਾਅਦ ਜਿਹੜਾ ਲਹਿਰ ਦੇ ਰੂਪ 'ਚ ਸਮਰਥਨ ਹੁਣ ਮਿਲ ਰਿਹਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮਿਲ ਰਿਹਾ ਹੈ। ਪੰਜ ਮੈਂਬਰੀ ਕਮੇਟੀ ਦੀ ਭਰਤੀ 'ਚ ਆਉਂਦੇ ਲੋਕ ਇਸ ਗੱਲ ਦਾ ਸਬੂਤ ਹੈ। ਔਰ ਸੰਦੀਪ ਜੀ, ਇਹ ਜਿਵੇਂ ਜਿਵੇਂ ਸਤਾਈ ਨੇੜੇ ਆਉਣੀ ਹੈ, ਜਿਹੜੇ ਸਿੱਖ ਵੋਟਰ ਨੇ, ਸਿੱਖ ਲੋਕ ਨੇ, ਸਿੱਖ ਭਾਈਚਾਰੇ ਦੇ ਬੁੱਧੀਜੀਵੀ ਨੇ ਜਾਂ ਸਧਾਰਨ ਨੇ ਜਾਂ ਸਾਡੇ ਵਰਗੇ ਲੋਕ ਨੇ, ਉਹ ਸਾਰੇ ਮਹਿਸੂਸ ਕਰਨ ਲੱਗਣਗੇ ਕਿ ਹਾਂ, ਸਿੱਖ ਕੌਮ ਇੱਕ ਪਾਸੇ ਲਹਿਰ ਚ ਆ ਗਈ। ਤੇ ਜਦੋਂ ਲਹਿਰ ਚ ਆ ਜੇ ਤੇ ਤੁਸੀਂ ਸਤਾਈ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਵਿੱਚੋਂ ਸਿਆਸੀ ਫੈਸਲੇ ਹੋਣੇ ਨੇ, ਸਿੱਖ ਕੌਮ ਉਹਨਾਂ ਸਿਆਸੀ ਫੈਸਲਿਆਂ ਨਾਲ ਖੜੂਗੀ। ਅੱਜ ਗੱਲ ਤੁਸੀਂ ਨੋਟ ਕਰ ਲਓ, ਅੱਜ ਬਾਰਾਂ ਅਪ੍ਰੈਲ ਹੈ, ਵਿਸਾਖੀ ਤੋਂ ਇੱਕ ਦਿਨ ਪਹਿਲਾਂ। ਔਰ ਦੇਖੋ, ਇਹ ਇਹਦੇ 'ਚ ਇੱਕ ਗੱਲ ਜ਼ਰੂਰ ਤੈਅ ਹੈ, ਇਹ punjab ਦੇ ਸਿੱਖ ਮੰਨ ਚੁੱਕੇ ਨੇ ਕਿ ਜੋ haryana 'ਚ ਹੋਇਆ, ਓਮ ਪ੍ਰਕਾਸ਼ ਚੌਟਾਲੇ ਦੀ ਪਾਰਟੀ ਖੇਰੂ ਖੇਰੂ ਹੋ ਗਈ, ਉਹਨਾਂ ਦਾ ਪੁੱਤ ਨੇ ਵੱਖਰੇ ਹੋ ਕੇ ਪਾਰਟੀ ਬਣਾਈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਨਹੀਂ ਚੱਲ ਰਹੇ ਸੀ, ਉਹਨਾਂ ਨੂੰ ਕੋਈ ਹੁਕਮਨਾਮਾ ਨਹੀਂ ਹੋਇਆ, ਉੱਥੇ ਵੋਟ ਵੰਡੀ ਗਈ haryana 'ਚ। punjab 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੀ ਭਰਤੀ ਵਾਲੇ ਪਾਸੇ ਸਿੱਖ ਕੌਮ ਜਾ ਰਹੀ ਹੈ। ਔਰ ਤੁਸੀਂ ਵੇਖਿਓ, ਇੱਕ ਪਾਸੜ ਵੋਟਾਂ ਪੈਣਗੀਆਂ ਜੋ ਮੈਨੂੰ ਲੱਗਦਾ ਹੈ। ਹਜੇ ਕੋਈ ਚੋਣ ਜ਼ਾਬਤਾ ਤਾਂ ਲੱਗਿਆ ਨਹੀਂ ਕਿਸੇ ਇਲੈਕਸ਼ਨ ਦਾ, ਮੈਂ ਕਹਿ ਸਕਦਾ, ਸਿੱਖ ਕੌਮ ਦੀਆਂ ਵੋਟਾਂ ਵੰਡੀਆਂ ਨਹੀਂ ਜਾਣੀਆਂ। ਇਹ ਗੱਲਾਂ ਬਹੁਤ ਬਣਾਈਆਂ ਜਾ ਰਹੀਆਂ ਨੇ ਕਿ ਸਿੱਖ ਵੋਟ ਵੰਡੀ ਜਾਵੇ, ਅੰਮ੍ਰਿਤਪਾਲ ਦੀ ਪਾਰਟੀ ਵੱਲ ਪੈ ਜਾਵੇ, ਸਿਮਰਨਜੀਤ ਸਿੰਘ ਮਾਨ ਨੂੰ ਪੈ ਜਾਵੇ, sukhbir singh badal sukhbir singh badal ਕਹਿੰਦੇ ਅਸੀਂ ਅਸਲੀ ਪੰਥ ਹਾਂ, ਅਸੀਂ ਅਕਾਲ ਪੰਥਕ ਪਾਰਟੀਆਂ, ਪੰਥ ਨਹੀਂ ਪੰਥਕ ਪਾਰਟੀਆਂ, ਅਸੀਂ ਨੁਮਾਇੰਦਾ ਜਮਾਤ ਹਾਂ, ਸੋ ਸਾਰੀ ਵੋਟ ਸਾਨੂੰ ਪੈਣੀ। ਅਸਲ 'ਚ ਸਿੱਖ ਵੋਟ ਲਹਿਰ ਦੇ ਰੂਪ 'ਚ ਪੈਣੀ ਹੈ ਔਰ ਵੰਡੀ ਨਹੀਂ ਜਾਣੀ। ਜਿਨ੍ਹਾਂ ਲੋਕਾਂ ਨੂੰ ਲੱਗਦਾ ਸਿੱਖ ਵੋਟ punjab 'ਚ ਵੰਡੀ ਜਾਊ ਐਤਕੀ, ਸਿੱਖ ਵੋਟ ਇੱਕ ਪਾਸੇ ਪਊਗੀ ਸੰਦੀਪ ਜੀ।
ਡੱਲਾ ਸਾਹਿਬ, ਇੱਥੇ ਅਜੇ ਅਜੇ ਜਿਹੜੀ ਇੱਕ ਸਮੱਸਿਆ ਲੱਗਦੀ ਹੈ ਉਹ ਇਹ ਵੀ ਆਊਗੀ ਕਿ ਜਦੋਂ sukhbir badal ਹੋਣੀ ਪਿੰਡਾਂ ਦੇ ਵਿੱਚ ਜਾਣਗੇ, ਕਿਸਾਨਾਂ ਦੀਆਂ ਸਮੱਸਿਆਵਾਂ ਵੀਹ ਸੌ ਵੀਹ ਤੋਂ ਲੈ ਕੇ ਆ ਵੀਹ ਸੌ ਪੱਚੀ ਆ ਗਿਆ, ਉੱਥੇ ਦੀਆਂ ਉੱਥੇ ਨੇ, ਇਹ ਕਿੱਦਾਂ ਕਨਵਿੰਸ ਕਰਨਗੇ ਵੀ ਅਸੀਂ ਤੁਹਾਡੇ ਮਸਲੇ ਹੱਲ ਕਰਾ ਦਿਆਂਗੇ?
ਇਹੀ ਇਹੀ ਪ੍ਰਭਾਵ ਨਿਕਲਦਾ ਪੰਜ ਮੈਂਬਰੀ ਕਮੇਟੀ ਦੀ ਭਰਤੀ।
ਜਿਸ ਪਾਰਟੀ ਦੇ ਨਾਲ ਤੁਸੀਂ ਸਰਕਾਰ ਮਿਲ ਕੇ ਚਲਾਉਂਦੇ ਰਹੇ ਹੋ, ਉਦੋਂ ਨਹੀਂ ਇਹ ਸਾਰੇ ਮਾਮਲੇ ਹੱਲ ਹੋ ਸਕੇ। ਵੀਹ ਸੌ ਵੀਹ ਦੇ ਵਿੱਚ ਜਦੋਂ ਆਪਣਾ ਧਰਨੇ ਲੱਗੇ ਦਿੱਲੀ, ਕਾਲੇ ਕਾਨੂੰਨ ਬਣਾਏ ਗਏ, ਉਸ ਵੇਲੇ ਜਾ ਕੇ akali dal ਨੇ ਆਪਣਾ ਤੋੜ ਵਿਛੋੜਾ ਕੀਤਾ। ਹੁਣ ਇਹ ਕਨਵਿੰਸ ਕਿੱਦਾਂ ਕਰਨਗੇ ਜੀ ਅਸੀਂ ਤੁਹਾਡੇ ਮਸਲੇ ਦਿੱਲੀ ਲੈ ਕੇ ਜਾਵਾਂਗੇ, ਅਮਿਤ ਸ਼ਾਹ ਜੀ ਨਾਲ ਗੱਲ ਕਰਾਂਗੇ, ਮੋਦੀ ਸਾਹਿਬ ਨਾਲ ਗੱਲ ਕਰਾਵਾਂਗੇ, ਇਹ ਮਸਲੇ ਹੱਲ ਕਰਾ ਦਿਆਂਗੇ? ਇਹ ਬਹੁਤ ਵੱਡੀ ਚੁਣੌਤੀ ਦਰਪੇਸ਼ ਆਉਣ ਵਾਲੀ ਹੈ।
ਦੇਖੋ, ਜਿਸ ਤਰ੍ਹਾਂ ਨਾਲ sukhbir singh badal ਬੀਜੇਪੀ ਤੇ ਹਮਲਾਵਰ ਨੇ, ਜਿਸ ਤਰ੍ਹਾਂ ਨਾਲ ਹਰਸਿਮਰਤ ਕੌਰ ਬਾਦਲ ਪਾਰਲੀਮੈਂਟ 'ਚ ਬੀਜੇਪੀ ਤੇ ਹਮਲਾਵਰ ਨੇ, shiromani akali dal sukhbir singh badal ਔਰ ਹਰਸਿਮਰਤ ਕੌਰ ਬਾਦਲ ਵਾਲੇ ਨਾਲ ਤਾਂ ਬੀਜੇਪੀ ਦਾ ਸਮਝੌਤਾ ਅਸੰਭਵ ਹੈ। ਭਾਰਤੀ ਜਨਤਾ ਪਾਰਟੀ ਨੂੰ ਜਿੰਨਾ ਕੁ ਅਸੀਂ ਸਿਆਸਤ ਕਰਦੇ ਵੇਖਿਆ, ਸਿਆਸੀ ਤੌਰ ਤੇ ਕਹਾਂ ਬੀਜੇਪੀ ਸਮਝੌਤਾ ਅਸੰਭਵ ਲੱਗਦਾ ਮੈਨੂੰ shiromani akali dal ਦੇ ਇਸ ਧਿਰ ਦੇ ਨਾਲ। ਹੁਣ ਇਹ ਇਲਜ਼ਾਮ ਅੱਜ ਕੱਲ੍ਹ ਇਹ ਲਾ ਰਹੇ ਨੇ ਕਿ akali dal ਨੂੰ, ਪੰਥ ਨੂੰ ਕਮਜ਼ੋਰ ਹੀ ਬੀਜੇਪੀ ਕਰਨਾ ਚਾਹੁੰਦੀ ਹੈ, ਜਿਵੇਂ ਕਿਸੇ ਵੇਲੇ ਕਾਂਗਰਸ ਤੇ ਇਲਜ਼ਾਮ ਲੱਗਦਾ ਸੀ। ਹੁਣ ਜਿਹੜਾ sukhbir singh badal ਵਾਲਾ akali dal ਹੈ, ਉਹ ਕਹਿੰਦੇ ਕਿ ਬੀਜੇਪੀ ਵੰਡੀਆਂ ਪਾ ਰਹੀ ਹੈ, ਤੋੜਨਾ ਚਾਹੁੰਦੀ ਹੈ, ਸੰਸਥਾਵਾਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਜਦ ਕਿ ਸਵਾਲ ਇਸ ਲੀਡਰਸ਼ਿਪ ਤੇ ਸਿੱਖ ਲੋਕ ਹੀ ਖੜੇ ਕਰ ਰਹੇ ਨੇ, ਭਾਵੇਂ ਉਹ ਕਿਸੇ ਵੇਲੇ ਇਹਨਾਂ ਦੇ ਨਾਲ ਸੀ। ਸੋ ਇਸ ਕਰਕੇ ਇਹ ਬਹੁਤ ਮਹੱਤਵਪੂਰਨ ਹੋ ਜਾਂਦਾ ਹੈ ਸੰਦੀਪ ਜੀ ਆਉਣ ਵਾਲੇ ਸਮੇਂ ਦੇ ਵਿੱਚ ਕਿ punjab ਦੇ ਸਿੱਖ ਕੀ sukhbir singh badal ਤੇ ਇਹ ਉਮੀਦ ਰੱਖ ਸਕਦੇ ਨੇ ਵੀ sukhbir singh badal ਪੰਜਾਬੀਆਂ ਦੇ ਮਸਲੇ ਹੱਲ ਕਰਾ ਦੂਗਾ ਪ੍ਰਧਾਨ ਮੰਤਰੀ ਤੋਂ ਜਾਂ ਅਮਿਤ ਸ਼ਾਹ ਤੋਂ? ਬੀਜੇਪੀ ਵਾਲੇ ਅਗਰ ਕੁਝ ਕਰਨਾ ਚਾਹਣਗੇ, ਅਗਰ ਕੇਂਦਰ ਦੀ ਬੀਜੇਪੀ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਿੱਖਾਂ ਦੇ ਲਈ ਚੰਗੇ ਫੈਸਲੇ ਕਰਨਾ ਚਾਹਣਗੇ ਤੇ ਉਹ sukhbir badal ਨੂੰ ਉਹਦਾ ਕ੍ਰੈਡਿਟ ਕਿਉਂ ਦੇਣਾ ਚਾਹਣਗੇ? ਉਹ ਤਾਂ ਆਪ ਚੋਣਾਂ ਲੜ ਰਹੇ ਨੇ punjab 'ਚ।
ਉਹ ਤਮਾਮ ਫੈਸਲੇ ਸਿੱਧੇ ਰੂਪ ਚ ਕਰਨਗੇ। ਔਰ ਸੰਦੀਪ ਜੀ, ਮੈਂ ਕੱਲ ਵੀ ਜ਼ਿਕਰ ਕੀਤਾ ਸੀ, ਜਿਹੜੀ ਕੇਂਦਰ ਦੀ ਪੋਲਿਟਿਕਸ ਹੈ ਨਾ, ਉਹ ਬਹੁਤ ਵੱਡੀ ਹੁੰਦੀ। ਮੈਨੂੰ ਪਤਾ ਨਹੀਂ ਕਿਉਂ ਲੱਗਦਾ ਪੰਜਾਬ ਦੀਆਂ ਚੋਣਾਂ ਤੋਂ ਪਹਿਲਾਂ ਇਹ ਨਾ ਹੋਵੇ ਗੁਰਮੀਤ ਰਾਮ ਰਹੀਮ ਦੀ ਸਜ਼ਾ ਮਾਫੀ ਹੋ ਜੇ ਜਾਂ ਉਹਨਾਂ ਨੂੰ ਵਕਤ ਤੋਂ ਪਹਿਲਾਂ ਰਿਹਾਈ ਮਿਲ ਜੇ ਜਾਂ ਉਹਨਾਂ ਦੀ ਸਜ਼ਾ ਮਾਫ ਹੋ ਜੇ, ਕੁਝ ਵੀ ਹੋ ਸਕਦਾ। ਦੇਖੋ, ਸਾਡੀ ਸਿਆਸਤ 'ਚ ਸਾਡੇ ਇੱਕ ਕੈਟ ਹੁੰਦਾ ਸੀ ਪਿੰਕੀ ਪਿੰਕੀ, ਉਹ ਤੇ ਬਹੁਤ ਵੱਡਾ ਮੁਕੱਦਮਾ ਦਰਜ ਹੋਇਆ ਸੀ, ਉਹ ਕੁਝ ਕੁ ਸਾਲਾਂ ਬਾਅਦ ਹੀ ਰਿਹਾ ਹੋ ਗਿਆ।
ਹਾਂ, ਗੁਰਮੀਤ ਸਿੰਘ ਪਿੰਕੀ ਦੀ ਗੱਲ ਕਰ ਰਹੇ ਹੋ ਤੁਸੀਂ?
ਕਹਿੰਦੇ ਜੀ ਗਵਰਨਰ ਸਾਹਿਬ ਨੇ ਮਾਫੀ ਦੇਤੀ। ਸੋ ਕੁਝ ਵੀ ਹੋ ਸਕਦਾ ਹੈ ਸਾਡੇ ਪੋਲੀਟੀਕਲ ਸਿਸਟਮ ਦੇ ਵਿੱਚ। ਇਸ ਕਰਕੇ punjab ਦੀ ਜਿਹੜੀ ਪੰਥਕ ਸਿਆਸਤ ਹੈ, ਉਹ punjab ਦੀ ਪੰਥਕ ਸਿਆਸਤ ਹਾਲ ਦੀ ਘੜੀ ਪੰਜ ਮੈਂਬਰੀ ਕਮੇਟੀ ਦੇ ਆਲੇ ਦੁਆਲੇ ਘੁੰਮ ਰਹੀ ਹੈ ਔਰ sukhbir badal ਦੇ ਧੜੇ ਨੂੰ ਇਹ ਸਾਬਤ ਕਰਨਾ ਪੈਣਾ ਪਿੰਡਾਂ 'ਚ ਜਾ ਕੇ ਕਿ ਅਸੀਂ ਪੰਥਕ ਨੁਮਾਇੰਦਗੀ ਕਰਦੇ ਹਾਂ। ਔਰ ਉਹਦਾ ਟੈਸਟ ਕਦੋਂ ਹੋਣਾ ਹੈ? ਆ ਚਾਰ ਪੰਜ ਮਹੀਨਿਆਂ 'ਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ। ਅਗਰ sukhbir singh badal ਦੀ ਅਗਵਾਈ ਵਾਲਾ shiromani akali dal ਐਸਜੀਪੀਸੀ ਦੀਆਂ ਚੋਣਾਂ ਜਿੱਤ ਜਾਂਦਾ ਹੈ, ਫਿਰ ਅਸੀਂ ਵੀ ਮੰਨ ਲਾਂਗੇ ਕਿ ਸਾਰਾ ਪੰਥਕ ਵੋਟਰ ਭਾਈ sukhbir singh badal ਦੇ ਨਾਲ ਹੈ, sukhbir singh badal ਵਾਲਾ akali dal ਹੀ ਪੰਥ ਦੀ ਨੁਮਾਇੰਦਗੀ ਕਰਦਾ ਹੈ। ਫਿਰ ਤਾਂ ਗੱਲ ਹੀ ਖਤਮ ਹੋ ਗਈ ਨਾ। ਅਗਰ ਇਹ sukhbir singh badal ਦਾ akali dal ਦੁਬਾਰਾ ਐਸਜੀਪੀਸੀ ਦੀਆਂ ਵੋਟਾਂ ਨਿਕਲਦਾ, ਜਿੱਤਦਾ, ਉਹ ਇੱਕ ਤਰੀਕੇ ਦਾ ਫਤਵਾ ਹੋਊਗਾ punjab ਦੇ ਸਿੱਖ ਲੋਕਾਂ ਦਾ ਕਿ ਅਸੀਂ ਪੰਥਕ ਨੁਮਾਇੰਦਗੀ ਕੀ ਉਸੇ ਐਸਜੀਪੀਸੀ ਦੇ ਹੱਥ ਦੇਣੀ ਹੈ ਜਿਹਨੇ ਜਥੇਦਾਰ ਸਾਹਿਬ ਹਟਾਏ?
ਹੂੰ
ਕੀ punjab ਦੇ ਲੋਕ, ਪੰਥਕ ਲੋਕ ਇਸ ਕਰਕੇ ਐਸਜੀਪੀਸੀ ਦੀ ਮੌਜੂਦਾ ਧਿਰ ਨੂੰ ਵੋਟਾਂ ਪਾਉਣਗੇ ਵੀ ਇਹਨਾਂ ਨੇ ਬਹੁਤ ਵਧੀਆ ਫੈਸਲਾ ਕੀਤਾ ਸੀ ਜੀ, ਇਹਨਾਂ ਨੇ ਤਿੰਨੇ ਜਥੇਦਾਰ ਸਾਹਿਬ ਹਟਾਤੇ ਸੀ? ਇਸ ਕਰਕੇ ਬਹੁਤ ਵੱਡੇ ਸਵਾਲ ਨੇ। ਐਸਜੀਪੀਸੀ ਦੀਆਂ ਚੋਣਾਂ ਨੇ sukhbir singh badal ਦੇ akali dal ਦਾ ਭਵਿੱਖ ਨਿਰਧਾਰਿਤ ਕਰ ਦੇਣਾ। ਔਰ ਅੱਜ ਦੇ ਸਮੇਂ 'ਚ ਜਿਹੜੀ ਲਹਿਰ ਹੈ, ਉਹ ਲਹਿਰ ਹੁਕਮਨਾਮੇ ਦੇ ਹੱਕ 'ਚ ਲੱਗਦੀ ਹੈ। ਅਗਰ sukhbir singh badal ਦੇ ਧੜੇ ਨੇ ਹੁਕਮਨਾਮਾ ਇਨ ਬਿਨ ਮੰਨਿਆ ਤੇ ਲੋਕ ਇਹਨਾਂ ਦੇ ਨਾਲ ਆ ਜਾਣਗੇ, ਨਹੀਂ ਤਾਂ ਦੂਜੇ ਪਾਸੇ ਤਾਂ ਲੋਕ ਜਾ ਹੀ ਰਹੇ ਨੇ ਸੰਦੀਪ ਜੀ। ਸੋ ਇਹ ਤਾਂ ਤਸਵੀਰ ਬੜੀ ਸਾਫ਼ ਹੈ punjab ਦੀ ਸਿਆਸਤ ਦੀ।
ਜੀ ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਖਾਸ ਚਰਚਾ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਸਾਡੇ ਦਰਸ਼ਕ ਬੇਹੱਦ ਪਸੰਦ ਕਰਦੇ ਆ। ਜਦੋਂ ਉਹ ਕਮੈਂਟਸ ਕਰਦੇ ਆ ਤਾਂ ਉਹ ਤੋਂ ਸਾਨੂੰ ਇਹ ਗੱਲ ਦੀ ਤਸਦੀਕ ਹੁੰਦੀ ਹੈ ਕਿ ਸਾਡੇ ਵੱਲੋਂ ਕੀਤੀ ਗਈ ਹੈ ਜਿਹੜੀ ਚਰਚਾ, ਉਹ ਸਾਡੇ ਜਿਹੜੇ ਦਰਸ਼ਕ ਆ ਉਹ ਇਸ ਨੂੰ ਸੁਣਦੇ ਆ ਤੇ ਸਮਝਦੇ ਆ। ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਵੀ ਸਵਾਗਤ ਹੈ। ਕੋਈ ਵੀ ਧਿਰ, ਭਾਵੇਂ sukhbir singh badal ਦੇ akali dal ਵਾਲੀ ਧਿਰ ਹੈ, ਤੁਸੀਂ ਆਪਣਾ ਕੋਈ ਵੀ ਪੱਖ ਸਾਡੇ ਤੱਕ ਭੇਜੋਗੇ ਤੇ ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।